ਹਮੇ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਸਾਰੇ ਕਮੈਂਟ ਕਰੀ ਜਾਂਦੇ ਸੀ ਅਨੰਦਪੁਰ ਨਹੀਂ ਜਾਣਾ, ਅਨੰਦਪੁਰ ਨਹੀਂ ਜਾਣਾ। ਸ਼੍ਰੀ ਅਨੰਦਪੁਰ ਸਾਹਿਬ ਦੀ ਹੋ ਗਈ ਆਪਣੀ ਤਿਆਰੀ। ਆ ਖੜੀ ਆ ਮਸਟੈਂਗ ਰੈਡੀ ਕਰੀ ਤੇ ਆਪਾਂ ਜਾਣ ਲੱਗਿਆ ਹੁਣ ਮੋਹਾਲੀ ਬਾਈ ਦਵਿੰਦਰ ਹੋਰਾਂ ਕੋਲੇ। ਟਰਾਲੀ ਉੱਥੋਂ ਤਿਆਰ ਕਰੀ ਆ ਅਮਰਤ ਹੋਰਿਆਂ ਨੇ, ਠੀਕ ਆ। ਤੇ ਆਪਾਂ ਇਕੱਲਾ ਟਰੈਕਟਰ ਲੈ ਕੇ ਜਾਣਾ। ਤੇ ਹੁਣ ਮੈਂ ਚੱਲਿਆ ਸੀ ਆ ਬਾਈ ਦਵਿੰਦਰ ਹੋਰਿਆਂ ਕੋਲ ਤੇ ਮਿਲਦੇ ਆ ਉੱਥੇ ਚੱਲ ਕੇ ਬਾਈ। ਬਲੌਗ ਆ ਜਿਹੜਾ ਪੂਰਾ ਦੇਖਿਓ। ਟਰਾਲੀ ਟਰੂਲੀ ਕਰਦੇ ਆ ਰੈਡੀ ਉੱਥੇ ਜਾ ਕੇ, ਠੀਕ ਆ। ਤੇ ਮਿਲਦੇ ਆ ਆਪਾਂ ਸ਼੍ਰੀ ਅਨੰਦਪੁਰ ਸਾਹਿਬ। ਸਾਰੇ ਭਰਾ ਕਮੈਂਟ ਕਰ ਰਹੇ ਸੀ ਤੇ ਇਸ ਵਾਰ ਜਾਣਾ ਨਹੀਂ ਆਪਾਂ ਯਾਰ। ਪਿਛਲੀ ਵਾਰ ਆਪਣਾ ਟਰੈਕਟਰ ਰੈਡੀ ਕਰਤਾ ਸੀ ਆ ਜਮਾ, ਕਿਸੇ ਮਜਬੂਰੀ ਕਾਰਨ ਆਪਾਂ ਤੋਂ ਜਾਇਆ ਨਹੀਂ ਗਿਆ। ਜਮਾ ਝੰਡਾ ਝੁੰਡਿਆ ਲਾ ਕੇ, ਗੇਟ ਲਾ ਕੇ ਜਾਣਾ ਪਿਆ ਸੀ। ਫਿਰ ਆਪਾਂ ਟਰੈਕਟਰ ਲੈ ਗਏ ਸੀ ਬਾਈ ਦਵਿੰਦਰ ਵਾਲਾ ਹੌਲੈਂਡ। ਇਸ ਵਾਰ ਆਪਾਂ ਦੁਬਾਰਾ ਮਸਟੈਂਗ ਲਿਆ ਰਿਆ। ਤੀਜੀ ਯਾਤਰਾ ਆਪਣੀ ਸ਼੍ਰੀ ਅਨੰਦਪੁਰ ਸਾਹਿਬ ਦੀ। ਪਹਿਲਾਂ ਮੈਂ ਕਦੇ ਗਿਆ ਨਹੀਂ ਸੀ। ਤੀਜੀ ਯਾਤਰਾ ਆਪਣੀ ਇਸ ਵਾਰ, ਦੋ ਵਾਰ ਪਹਿਲਾਂ ਗਿਆ। ਤੇ ਮਿਲਦੇ ਆ ਬਾਈ ਸ਼੍ਰੀ ਅਨੰਦਪੁਰ ਸਾਹਿਬ, ਚੱਲਦੇ ਆ ਹੁਣ। ਉਹ ਵੀ ਮਿੱਤਰੋ, ਘਰੋਂ ਚੱਲ ਪਏ ਸੀ ਆਪਾਂ, ਗੁਰੂ ਘਰ ਆ ਕੇ ਨਮਸਕਾਰ ਕਰਕੇ ਆਪਾਂ ਉਰੋਂ ਚੱਲੇ। ਆਪਣੇ ਪਿੰਡ ਦਾ ਗੁਰੂ ਘਰ ਆ, ਪਿੰਡ ਹਰੀਗੜ੍ਹ। ਤੇ ਆਪਾਂ ਚੱਲੇ ਸ਼੍ਰੀ ਅਨੰਦਪੁਰ ਸਾਹਿਬ। ਓ ਪਾਤੜਾਂ ਪਹੁੰਚ ਗਏ। ਸਨੀ ਤੋਂ ਚੀਜ਼ ਮੰਗਾਈ ਆ ਇੱਕ, ਫੇਰ ਦਿਖਾਵਾਂਗੇ ਅੱਗੇ।
ਪਿੰਡ ਬਾਈ ਦਾ?
ਹਰੀਗੜ੍ਹ ਆ ਵੀਰ।
ਹਰੀਗੜ੍ਹ ਤੋਂ।
ਅੱਜ ਮਿੱਤਰੋ, ਹਾਂ ਵੀਰ, ਪਾਤੜਾਂ ਹੀ ਪਹੁੰਚੇ ਦੀ। ਬਾਈ ਹੋਰੀ ਕਹਿੰਦੇ ਰੀਲਾਂ ਰੂਲਾਂ ਬਣਾ ਦੇ। ਲੇਟ ਵੀ ਆ, ਜਵਾਬ ਵੀ ਨਹੀਂ ਦਿੱਤਾ ਜਾਂਦਾ, ਕਿਉਂ ਪਿਆਰ ਕਰਦੇ ਆ ਸਾਰੇ। ਅਜੇ ਪਾਤੜਾਂ ਹੀ ਰੁਕ ਰਿਹਾ। ਲੈ ਮਿੱਤਰੋ, ਫੁੱਲ ਕਰਾ ਦੀ ਟੈਂਕੀ। ਲੰਘੇ ਜਾਂਦੇ ਸੀ ਯੂਨੀਵਰਸਿਟੀ ਕੋਲੋਂ, ਬਾਈ ਜੀਪ ਲੈ ਕੇ ਆ ਗਿਆ, ਕਹਿੰਦਾ ਰੀਲਾਂ ਬਣਾਉਣੀਆਂ ਨੇ। ਬਾਈ ਨੇ ਘੇਰ ਲਿਆ। ਯੂਨੀਵਰਸਿਟੀ ਕੋਲ ਦੀ ਆਏ ਸੀ, ਇਹ ਕਹਿੰਦੇ ਰੀਲਾਂ ਬਣਾਉਣੀਆਂ ਨੇ, ਮਾਂ ਬਣਾ ਲਓ। ਚਲੋ ਹਜੇ ਪਟਿਆਲੇ ਪਹੁੰਚੇ ਸੀ। ਆ ਬਾਈ ਯੂਨੀਵਰਸਿਟੀ ਕੋਲ ਦੀ ਆਏ ਸੀ, ਬਾਈ ਨੇ ਟਰੈਕਟਰ ਦੇਖ ਕੇ ਅੱਗੇ ਆ ਕੇ ਜੀਪ ਲਾ ਲਈ, ਕਹਿੰਦਾ ਰੀਲਾਂ ਰੂਲਾਂ ਬਣਾਉਣੀਆਂ ਨੇ। ਪਿੱਛੇ ਵੀ ਬੜੇ ਭਰਾਵਾਂ ਨੇ ਰੋਕ ਲਿਆ, ਤਾਂ ਹੀ ਥੋੜਾ ਲੇਟ ਹੋ ਗਏ। ਜਾ ਕੇ ਆਪਾਂ ਕਰਦੇ ਹਾਂ ਟਰਾਲੀ ਟਰੂਲੀ ਤਿਆਰ, ਫਿਰ ਕੱਲ ਨੂੰ ਚਾਲੇ ਪਾਉਣੇ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ। ਵੀ ਮਿੱਤਰੋ ਪਹੁੰਚ ਗਏ। ਇਧਰ ਚੋਬਰਾਂ ਨੇ ਦੇ ਭੱਜਦਾ ਕਰ ਲਿਆ, ਕਹਿੰਦੇ ਰੇਸਾਂ ਵਾਲਾ ਬਣਾਇਆ ਓਏ। ਕਿੰਨੇ ਦੇ ਜਾਂਦਾ? ਹਾਂ ਹਾਂ ਹਾਂ, ਕਰੋ ਜੀ ਇੱਕ ਲੁੱਕ। ਇਹਦੇ ਕੰਮ ਹੈ ਸਾਰੇ। ਆ ਵੀ ਲੈ ਕੇ ਜਾਣਾ, ਇਹ ਵੀ ਲੈ ਕੇ ਜਾਣਾ। ਆ ਦੇਖ ਲਓ ਤਿਆਰੀਆਂ ਵਾਲੇ, ਸਵੇਰੇ ਤੁਰਨਾ, ਹਜੇ ਥੱਲੇ ਲੜਦੇ ਫਿਰਦੇ ਆ।
ਇਹਦੇ ਦੇਖ ਲਓ, ਆਹ ਟਰੈਕਟਰ ਲੈ ਕੇ ਜਾਣਾ, ਖੋਲਿਆ ਸਾਰਾ ਪਿਆ। ਇਹ ਲੈ ਕੇ ਕਦੋਂ ਜਾਣਾ ਅਨੰਦਪੁਰ ਹੋਏ ਹੈ? ਮੈਨੂੰ ਲੱਗਦਾ ਅਗਲੇ ਸਾਲ ਤਿਆਰ ਕਰੂ ਬਈ ਇਹਨੂੰ। ਉਹ ਆ ਲੈ ਚਲੋ ਫੋੜ ਫੂੜਾ ਹੈ।
ਉਹ ਨਹੀਂ ਨਹੀਂ।
ਅਮਰ ਦਾ ਪਸੰਦ ਨਹੀਂ ਹੈ ਫੋੜ, ਫਿਰ ਬਾਹਰੇ ਖੜਿਆ, ਕਹਿੰਦਾ ਭੱਜਣ ਵਾਲਾ ਕਰਕੇ ਉਹੀ ਲੈ ਜਾਣਾ ਬਸ। ਹੋ ਕਿੱਥੇ ਹਰਮਨ?
ਉਹ ਯੂਨੀਵਰਸਿਟੀ ਗਿਆ।
ਯੂਨੀਵਰਸਿਟੀ ਫਿਰਦੇ ਨੇ ਹੋਲੀ ਖੇਡਦੇ। ਆਉਣ ਦੇ ਉਹਨੂੰ, ਉਹਦੇ ਵੀ ਲਾਵਾਂਗੇ ਟਰਬੋ।
ਟਿਕਿਆ ਨਹੀਂ ਹੈ।
ਪਿਛਲੀ ਵਾਰ ਜ਼ੋਰ ਨਹੀਂ ਮਾਰਿਆ ਉਹਨੇ ਤਵੀਆਂ 'ਚ, ਹਨਾ। ਲੈ ਵੀ ਮਿੱਤਰੋ, ਬਾਈ ਦਵਿੰਦਰ ਵੀ ਪਹੁੰਚ ਗਿਆ, ਉਹਦੇ ਟਰਬੋ ਟਰਬੋ ਹੀ ਲਾਉਣ ਲੱਗ ਰਿਹਾ। ਤੇ ਆਪਾਂ ਵੀ ਸਮਾਨ ਪੈਕ ਕਰਕੇ ਲਿਆਂਦਾ ਸੀ, ਇੱਥੇ ਪੈਂਦਾ ਕਰਿਆ ਹੋਇਆ। ਦੇਖ, ਇੱਕ ਥੈਲੇ 'ਚ ਤਰਪਾਲ ਆ, ਦੋ ਬੈਗ ਨੇ ਵਿੱਚ ਇਹਦੇ। ਪੂਰਾ ਜਗਾੜਮੈਂਟ ਆਪਾਂ ਬਾਈ ਨੂੰ ਕਹਿ ਕੇ ਕਰਵਾਇਆ ਦੀ ਵੀ ਸਮਾਨ ਆ ਜਿਹੜਾ ਵਿੱਚ ਪੈਂਦਾ ਕਰਦੀ, ਵੀ ਕਿਤੇ ਟੂਰ ਤੇ ਜਾਣਾ ਪਵੇ ਇਕੱਲਾ ਟਰੈਕਟਰ ਲੈ ਕੇ ਆਪਾਂ ਸਮਾਨ ਲੈ ਜਾਈਏ। ਕਿਉਂ ਬਈ ਸੋਨੀ ਹੈ ਵਾਂ? ਉਧਰ ਲੱਗਿਆ ਬਾਈ ਟਰਬੋ ਫਿੱਟ ਕਰਨਾ। ਫੋਰਮੈਨ ਜੀ ਕਿਵੇਂ ਹੋ? ਕੱਢ ਅਮਰਦਾ ਆ ਦੇਖਾ ਦੇਖਾ ਮੈਨੂੰ ਲਿਆ। ਡਿੱਗੀ ਖੋਲੀ ਆ ਗੱਡੀ ਦੀ, ਇੱਕ ਥੈਲਾ ਦੋ ਬੈਗ ਆ ਵਿੱਚ। ਹੂੰ ਚੱਕੀ ਅਮਰਦੇ ਨੂੰ ਗੁੱਲਾ ਕੱਢਣਾ ਪੈਣਾ, ਨੀਵਾਂ ਹੋਰ ਆ ਜਾਏਗਾ ਤਾਂ ਚੱਕੀ ਥੱਲੇ ਹੋਰ ਆਊਗਾ, ਉਹ ਥੈਲਾ ਹੀ ਨਿਕਲਣਾ। ਚੱਲ ਬੋਝ ਕੇ ਛੱਡ ਦੇ। ਦੋ ਗੈਟਾਂ ਲੈ ਵੀ ਮਿੱਤਰੋ, ਤਰਪਾਲ ਤੇ ਝੰਡੇ ਲੈ ਕੇ ਆਏ ਸੀ। ਟਰੈਕਟਰ ਆਪਣਾ ਖੜਾ ਤੇਰੇ ਵਾਸ਼ਿੰਗ ਹੋਣ ਵਾਸਤੇ ਧੋਤਾ। ਟਰਾਲੀ ਇਹ ਆ ਪਾਉਣਗੇ, ਆਪਾਂ ਹੋਰ ਪਾਵਾਂਗੇ। ਇੱਕ ਟਰਾਲੀ ਆਹ ਤਿਆਰ ਕਰਨੀ ਆ। ਹੁਣ ਆਪਾਂ ਚੱਲੇ ਆ, ਉਹਦਾ ਡੈਕ ਜਿਹਾ ਖੋਲ ਰੱਖਿਆ ਦੀ, ਉਹ ਲਾ ਲਈਏ ਫਿੱਟ ਕਰਕੇ, ਫਿਰ ਆਪਾਂ ਦੂਜੀ ਟਰਾਲੀ ਕੋਲ ਚੱਲਦੇ ਆ। ਉਹ ਟਰਾਲੀ ਵੀ ਤਿਆਰ ਕਰਦੀ ਆ, ਆਹ ਟਰਾਲੀ ਵੀ ਤਿਆਰ ਕਰਦੀ ਆ। ਟਰਾਲੀਆਂ ਲੈ ਜਾਣੀਆਂ ਨੇ ਆਪਾਂ ਨੇ ਦੋ। ਕਿਉਂ ਵੀ ਅਮਰਦਾ ਡੈਕ ਖੜਿਆ ਜਾ, ਇਹਦਾ ਪਾਇਆ ਹੀ ਨਹੀਂ ਸੀ ਪਲੇਅਰ, ਪਾਇਆ ਨਹੀਂ ਸੀ ਇਹਦਾ।
ਖਰਾਬ ਹੋ ਗਿਆ ਤਾ।
ਠੀਕ ਆ, ਚੱਲ ਪਾ ਫਿਰ ਚੱਲਦੇ ਆ।
ਠੀਕ ਕਰਾ।
ਰੋ ਟਰਾਲੀ ਪਾ ਕੇ ਲਿਆਏ ਸੀ, ਆ ਤਾਂ ਲੱਗ ਰਹੇ ਨੇ ਸੱਤ ਵੱਜ ਰਹੇ ਨੇ ਹੁਣ। ਹੁਣ ਕੋਈ ਟਾਈਮ ਆ? ਹਜੇ ਇੱਕ ਟਰਾਲੀ ਹੋਰ ਲੈ ਕੇ ਆਉਣੀ ਆ। ਉਧਰ ਚੋਬਰ ਖੜੇ ਆ ਕਿੰਨੇ, ਉਹ ਵੀ ਕਹਿੰਦੇ ਤਿਆਰ ਕਰਨੀ ਆ। ਚਾਬੀਆਂ ਬਣਦਾ ਚੱਕੀ ਫਿਰਦੇ ਨੇ। ਹੁਣ ਮੱਛਰ ਖਾਊਗਾ, ਕਿਹੜੀਆਂ ਟਰਾਲੀਆਂ ਤਿਆਰ ਹੋਣਗੀਆਂ। ਮੈਨੂੰ ਕਹਿੰਦੇ ਛੇਤੀ ਆ ਜਾ, ਛੇਤੀ ਆ ਜਾ। ਏ ਸੱਟ ਨਾ ਖਾਲੀ ਕਿਤੇ ਤਿਲਕ ਜੇ। ਕੰਮ ਦੇਖ ਲੈ ਇਹਨਾਂ ਦੇ, ਰਾਤ ਨੂੰ ਰਾਤ ਨੂੰ ਆਲੂਆਂ ਦਾ ਤਰਪਾਲਾਂ ਤਾਰਦੇ ਫਿਰਦੇ ਨੇ ਟਰਾਲੀ ਵਾਸਤੇ।
ਇਹ ਆਲੂ ਭਿੱਜ ਕੇ ਗੱਲ।
ਓਏ ਜੇ ਮੀਂਹ ਆ ਗਿਆ ਓਏ
ਹੋਰ ਬਥੇਰੀਆਂ ਉਹ ਪਈਆਂ ਦਾ ਪੱਲੜ ਪਏ, ਪੱਲੜ ਪਏ ਹੈ।
ਹੈ, ਦੇਖ ਲਾ। ਆਹ ਗੱਡੀ ਲੈ ਕੇ ਚੱਲਾਂਗੇ, ਆਹ ਤਰਪਾਲ ਲੈਣੀ ਆ।
ਉਹ ਇੰਨੀ ਆ ਜੂਗੀ। ਉਹ ਆ ਜਾਣੀ ਉੱਪਰ ਉੱਪਰ ਆ ਜਾਵਾ ਉਹ।
ਹੈ
ਉਹ ਆਈਆਂ ਨਾ ਜਾਣੀ, ਤੂੰ ਇਕੱਠੀ ਕਰ।
ਬਿਨ ਤਰਪਾਲ ਤੋਂ ਹੀ ਵਗ ਜਾਓ ਤੁਸੀਂ ਤਾਂ।
ਕਰ ਇਕੱਠੀ, ਇੱਕ ਫੋਲਡ ਹੋਰ ਕਰ।
ਇਹ ਤਰਪਾਲ ਨਹੀਂ ਆਉਂਦੀ ਯਾਰ ਟਰਾਲੀ ਤੇ, ਛੋਟੀ ਆ ਬਾਈ, ਛੋਟੀ ਆ।
ਓ ਯਾਰ ਤੂੰ ਟੈਨਸ਼ਨ ਨਾ ਲੈ। ਉੱਪਰ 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 ਆਊਗੀ। ਉੱਪਰ ਉੱਪਰ ਬਾਣੀ ਆ। ਹਾਂ,
ਅੱਛਾ ਫਿਰ ਸਾਈਡਾਂ ਨੂੰ ਵੱਡੀ ਤਰਪਾਲ ਆ।
ਇੱਕ ਹੁਣ ਇਹਨਾਂ ਮੈਂ
ਇੱਕ ਹਰਮਨ ਤੇਰੇ ਪਿੰਡ ਸੜਕਾਂ ਬੜੀਆਂ ਘੈਂਟ ਆ, ਸਿੱਧੀ ਹੋਈ ਨਹੀਂ ਹੈਗੀ ਕੋਈ, ਟੋਏ ਟੋਏ ਰਾਤ ਚ ਆ ਪਹੀ ਛੋਟੀ ਜੀ ਪਹੀ ਆ, ਉਸੇ ਚ ਮਲਬਾ ਲਾਇਆ ਪਿਆ ਪਿੰਡ ਆ ਦੇਖ।
ਆਈ ਹੈ ਵੀਰ, ਆਈ ਤੇ ਉਹ ਵੀ ਚੱਕ ਨੀਲੀ। ਬਸ ਉਰੀ ਪਈ ਨੀਲੀ ਜੀ ਪਈ ਰਹਿਣ ਦੇ ਉਰੀ।
ਓਏ ਕਹਿੰਦਾ ਦੌੜ ਲਗਾ ਵਲੌਗ ਨਾ ਸਟਾਰਟ ਕਰ ਲਈ ਕਹਾ ਹੈ ਆਊਗੀ ਇਕੱਠੀ ਤਾਂ ਕਰੀ ਨਹੀਂ ਯਾਰ, ਦੇਖੀ ਲੈ।
ਔਰ ਰੱਖ ਦੇ ਆਣੀ ਨਹੀਂ। ਹਾਂ ਨਹੀਂ ਡੇਗੀ ਖਾ ਇਹਨਾਂ ਕਰੀ ਦੇਖੀ ਨੂੰ ਅਕਲੇ ਨਹੀਂ ਹੈ।
ਉਹ ਦੂਈ ਐ ਪਲਾਸਟਿਕ ਵਾਲੀ।
ਓਏ ਅੱਜ ਤਾਂ ਤੂਫਾਨ ਸਿੰਘ ਲੱਗ ਰਿਹਾ ਓਏ। ਓਏ ਇਹ ਤਾਂ ਅਮਰ ਤਾਂ ਤੂਫਾਨ ਸਿੰਘ ਲੱਗ ਰਿਹਾ ਅੱਜ ਹੈ।
ਪਹਿਲਾਂ ਵੀ ਉਹੀ ਕਰ ਇਹਨੂੰ ਇਕੱਠੀ ਜੀ ਯਾਰ ਫਿਰ
ਫਸਾ ਦੇ ਐਂ ਡਿੱਗੀ ਖੁੱਲੀ ਖੋਲੀ ਲੈ ਜਾਣੀ
ਚੱਕ। ਆ
ਹੈ ਓਏ ਉਹ ਓਏ ਗੱਡੀ ਦੀ ਰਾਂ ਨਾ ਕੱਟੋ ਯਾਰ, ਸਕ੍ਰੈਚ ਪੈਂਦੇ ਆ ਯਾਰ, ਸਕ੍ਰੈਚ ਪੈਂਦੇ ਆ ਬੰਪਰ ਤੇ ਜਿਹੜੇ ਹਿਸਾਬ ਨਾਲ ਖਿੱਚੀ ਆ।
ਹੈ ਕਿਹੜਾ ਬੰਪਰ ਕਰਾ ਫਿਰ ਕੈਮਰਾ ਛੱਡ ਦੇ ਵੀਰ, ਕੈਮਰਾ ਛੱਡ ਜਾ
ਇਕੱਠੀ ਜੀ ਕਰੋ ਯਾਰ, ਨਾ ਕੈਮਰਾ ਨਹੀਂ ਹੈ। ਓਏ ਉਹ ਮੇਲਾ ਕਿਹ ਤਰੀਕ ਦਾ ਆਪਣਾ ਉਹਦੇ ਵਾਲਾ ਸੋਲਾਂ ਦਾ ਬਾ ਫਿਰ ਟਰਬੋ ਟਰਬੋ ਤੂੰ ਵੀ ਲਾ ਲਾ ਐਤਕੀ ਫਿਰ ਭੱਜਣਾ।
ਸੋਲਾਂ ਨਾ ਨਾ
ਠੀਕ ਆ ਕਿਆ ਅਮਰਦਾ ਐਤਕੀ ਟਰੈਕ ਜਿਹਦੇ ਨਾਲ ਫੇਰ ਭੱਜੂ ਮੈਂ
ਮੈਂ ਹੀ ਲੈ ਜੇ ਮੈਂ ਯਾਰ ਉਹ ਤਾਂ ਜਾਣਾ।
ਆ ਜੀ ਆਈ ਤੀ ਆ ਜੀ ਫਿਰ
ਪੱਕਾ, ਆਪਦੀ ਟਰਬੋ ਟਰਬੋ ਵੱਟ ਕਰਾ ਲਾ।
ਮੈਂ ਪੰਪ ਕਰਾਉਂਗਾ ਇਹਦਾ ਰਿੰਚੂ ਪਤਾ।
<laughs> ਚੁੰਨੀ ਮੈਂ ਆਵਰਤ ਨੇ ਪਾਪਾ ਆਵਰਤ ਕਾ ਕਰਾਇਆ ਵਾ ਆਵਰਤ ਦਾ ਹੀ ਛਾਲਾ ਮਾਰਾ।
ਤੇਰੇ ਤੇਰੇ ਵਾਲੇ ਦੇ ਵੀ ਟਰਬੋ ਵਾਲੀ ਬਣੀ ਆ। ਪਹਿਲਾਂ ਤਾਂ ਰਾਜੇ ਚੋਂ ਨਿਕਲ ਗਿਆ ਸੀ, ਹੁਣ ਨਹੀਂ ਨਿਕਲ ਦੇਣਾ।
ਆ ਜਾਓ ਅੱਗੇ ਤੋਂ ਮੋੜ ਕੇ ਲੈ ਕੇ
ਕਹਿੰਦਾ ਡਿੱਗੀ ਗਿਰ ਗਈ ਮਾਂ ਕਿਤੇ ਆਹੀ ਡਿੱਗੀ ਤਰਪਾਲ ਉਹ ਪਈ ਆ ਲਾ ਦੋਗੇ।
ਡਿੱਗੀ ਆ ਤਰਪਾਲ
ਐ ਤਾਂ ਕਹਿ ਨੀ ਵੀ ਤਰਪਾਲ ਡਿੱਗੀ, ਕਹਾ ਡਿੱਗੀ ਡਿੱਗੀ ਡਿੱਗੀ। ਓਏ ਓਏ ਕਹਿੰਦਾ ਡਿੱਗੀ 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 ਦਾ ਮਤਲਬ ਵੀ ਉਹ ਡਿੱਗੀ, ਮਤਲਬ ਥੱਲੇ ਵੀ ਡਿੱਗੀ, ਦੋ ਮਤਲਬ ਹੋ ਗਏ। ਕਹਿੰਦਾ ਡਿੱਗੀ ਡਿੱਗੀ। ਚੱਕੋ ਓਏ ਇਹ ਸਾਲੇ ਸਦੇਹੀ ਸ਼ਰਾਬੀ ਹੋ ਗਏ।
ਪੈਗ ਲਾ ਕੇ ਆ ਗਈ ਹੈ।
ਟਰਾਲੀ ਤਿਆਰ ਕਰਾਉਣ ਆਏ ਹੋਏ ਨੇ, ਆਪ ਡਿੱਗਦੇ ਫਿਰਦੇ ਨੇ। ਲੈ ਵੀ ਮਿੱਤਰੋ ਆ ਗਈ ਆਪਣੇ ਵਾਲੀ ਟਰਾਲੀ ਵੀ। ਉਹ ਮੋਟੇ ਕਹੇ ਜਿਹੇ ਬੰਦੇ ਲੈ ਕੇ ਆਇਆ, ਬੰਦੇ ਆਪੇ ਡਿੱਗੀ ਜਾਂਦੇ ਆ।
ਹਾਂ ਬੰਦੇ ਹਾਂ
ਕਿਆ ਹੋ ਗਿਆ ਤਾਂ ਓਏ?
ਦੇਖਦੇ ਮੈਂ ਅੱਖਾਂ ਅੱਖਾਂ ਦੇਖਾ ਕਰ।
ਹੈਵੀ ਹੈਵੀ ਡਰਾਈਵਰ ਆ, ਅੱਖਾਂ ਦਾ ਸੈੱਟ।
ਇਹ ਕਹਿ ਕੇ ਦੇਖ ਸਾਡਾ ਉਸਤਾਦ ਉਸਤਾਦ ਆ ਗਿਆ ਸਾਡਾ।
ਉਹ ਤੇਰੀ ਭੈਣ ਨੂੰ ਕਿਤੇ ਤੈਨੂੰ ਤੈਨੂੰ ਨਜ਼ਰ ਚੜਾਊ ਕੇ ਅੰਦਰ ਛੱਡ ਰੱਖਿਆ ਸੀ, ਉਹ ਕਹਿੰਦੇ ਮਿਲੀ ਨਹੀਂ।
ਅਰੇ ਬੰਦੇ ਦਾ ਬੰਦੇ ਤੇ ਨੇਰੀ ਮਚਾ ਦਿੰਦੇ ਵੇ।
ਉਹ ਬੜਾ ਕੰਮ ਜ਼ਿਆਦਾ ਕਰਾਂ।
ਠੀਕ ਆ।
ਉਹ ਰਹਿਣ ਦੇ।
ਲੈ ਵੀ ਮਿੱਤਰੋ ਇੱਕ ਦੇ ਤਾਂ ਬਲਤਾ ਰਸਾ ਰੁਸਾ ਆ ਆ ਰਹਿ ਗਈ। ਉਹ ਦੇ ਮੋਟੇ ਹੋਰੀ ਜੇ ਉਹਨਾਂ ਨੇ ਤੜਕੇ ਨੂੰ ਕਿਹਾ ਨਾ ਵੀ ਅਸੀਂ ਟਰਾਲੀ ਤਿਆਰ ਕਰੀ ਆ, ਦੇਖਾਂਗੇ। ਇਧਰ ਹਰਮਨ ਹੋਰੀ ਲੱਗੇ ਹੋਇਆ,
ਚੱਲ ਹੁਣ ਇਸ ਤਰ੍ਹਾਂ ਟਰੇਲੀ ਨੂੰ ਲੱਗ ਗਿਆ ਉਧਰ ਜੋ ਪੈ ਗਿਆ ਜੀ, ਪੈ ਗਿਆ।
ਇੱਕ ਦੇ ਤਾਂ ਪੈ ਗਿਆ ਰਸਾ, ਮਤਲਬ ਦੂਜੀ ਦੇ ਪਾਉਂਦੇ ਆ ਤਰਪਾਲ ਆ ਕੇ ਤੈਨੂੰ ਰੋਟੀ ਖਾ ਆਈਏ। ਓਏ ਆਉਂਦੇ ਨੂੰ ਤਿਆਰ ਕਰਦੀ ਦੂਜੀ ਟਰਾਲੀ।
ਤੂੰ ਇੱਥੇ ਚੱਲਿਆ।
ਆ ਗਿਆ ਮੈਂ।
ਮਾਨਕ ਵਰ ਚੱਲੇ ਰੋਟੀ ਖਾਣ ਮਹਾਵਰੀ
ਗਿਆਰਾਂ ਵੱਜ ਰਹੇ ਆ, ਹਜੇ ਰੱਸਾ ਉਲਝ ਰਿਹਾ। ਅੱਜ ਫਿਰ ਬਾਰਾਂ ਵੱਜ ਜਾਣੇ ਆ ਹਨਾ।
ਹਾਂ ਹਾਂ
ਪਿਛਲੀ ਵਾਰ ਵੀ ਸਾਢੇ ਬਾਰਾਂ ਵਜੇ ਤੱਕ ਟਰਾਲੀਆਂ ਤਿਆਰ ਹੋਈਆਂ ਸੀ ਹਨਾ।
ਜੀ ਹਾਂ, ਇਹ ਨਾਲ ਜ਼ਿਆਦਾ ਕੱਚੇ ਬੰਦੇ ਆ ਇਹ, ਇਹਨਾਂ ਨੂੰ ਟ੍ਰੇਨਿੰਗ ਦੇ ਰਹੇ ਆਪਾਂ
ਜਿਹੜੇ ਹਿਸਾਬ ਨਾਲ ਜਿਹੜੇ ਜਿਹੜੇ ਹਿਸਾਬ ਨਾਲ ਤੂੰ ਸੁਲਝਾ ਰਿਹਾ ਸਵੇਰ ਹੋਊਗੀ।
ਬਾਈ। ਐਂ ਸੋਚੋ ਸਲਜਾ ਲੈ ਜਾ,
ਨਵੇਂ ਦਾ ਹੱਥੇ ਨਹੀਂ ਬਣਾ।
ਸਲਜਾ ਲੈ ਜਾ, ਫਿਰ ਤੈਨੂੰ ਕਹਿ ਦੇ ਆ।
ਮੈਂ ਤਾਂ ਤੈਨੂੰ ਕਹਿ ਰਿਹਾ ਵੀ ਸਵੇਰ ਹੋਊਗੀ।
ਕੱਲ ਮਿਲਦੇ ਆ।
ਉਹ ਬੰਦਾ ਬੈਠ ਆ ਗਿਆ।
ਸਵੇਰੇ ਆ ਜੀ ਮੈਂ ਦਸ ਵਜੇ ਨੂੰ।
ਹਾਂ, ਹੁਣੀ ਆ ਰਹੇ ਰੋਟੀ ਖਾ ਕੇ। ਗਏ ਸਾਰੀ ਚਾਹ ਬਣਵਾ ਲਿਆ ਮੈਂ।
ਹਾਂ, ਦਿਨ ਤਾਂ ਚੜਨ ਵਾਲੀ ਆ।
ਲੰਘ ਜਣ ਦੇ ਨਾ। ਭੈਣ ਜੋ ਮੂਰੇ ਜਾਲੇ ਲਾ ਲਿਆ। ਬੰਦੇ ਭੇਜਣ ਗਿਆ ਮਰਾ ਜੀ ਕਰਾ ਰਹੇ ਤੇ।
ਹਾਂ, ਸਾਰੀ ਉੱਡ ਗਏ, ਹੁਣ ਤਾਂ ਥੋੜੀ ਰਹਿ ਗਏ।
ਆਏ ਪੈ ਗਈ।
ਹੂੰ
ਠੀਕ ਹੈ, ਠੀਕ ਹੈ, ਓਕੇ ਬਾਏ।
ਜੇ ਸਵੇਰੇ ਜੇ ਸਵੇਰੇ ਟਾਈਮ ਨਾਲ ਆ ਗਿਆ ਫਿਰ ਪਾਵਾਂਗੇ। ਕਿਤੇ ਸਵੇਰੇ ਨੌਂ ਵਜੇ ਤੱਕ ਸੁੱਤਾ ਪਿਆ ਰਵੇਂ।
ਇਹਨੇ ਕਿਆ ਜਾਣਾ ਵਿਚਾਰੇ ਨੇ।
ਜਾਣਾ ਨਹੀਂ?
ਨਾ, ਹੀ ਨਹੀਂ ਜਾਂਦਾ।
ਅੱਛਾ, ਬਸ ਟਰਾਲੀ ਤਿਆਰ ਕਰਕੇ ਗਿਆ ਆਪਣੀ। ਚੱਲ ਇਹਦਾ ਵੀ ਧੰਨਵਾਦ ਫਿਰ ਤਾਂ।
ਹਾਂ, ਇਹ ਆਪਣੇ ਗੱਲ ਜਾਣੇ ਵਾਲੇ ਨਹੀਂ ਹੈ।
ਨਾਲੇ ਜਾਣਾ ਨਹੀਂ ਬਾਈ ਨੇ, ਫਿਰ ਵੀ ਟਰਾਲੀ ਤਿਆਰ ਕਰਕੇ ਗਿਆ।
ਦੂਈ ਟਰਾਲੀ ਉਹੀ ਕਰਾ ਗਿਆ ਮੇਰੇ ਨਾਲ ਤੇ ਬਾਈ।
ਹੂੰ ਚੱਲ ਹਿੰਮਤ ਨਾਲ ਇੱਕ ਟਰਾਲੀ ਤਾਂ ਹੋ ਗਈ। ਸਵੇਰ ਹੋਊਗੀ ਬਾਈ, ਪੱਕਾ ਹੋਊਗੀ।
ਪਰ ਤੇਰੀ ਉਹ ਗ੍ਰੈਵਿਟੀ ਨਹੀਂ ਸੈੱਟ ਆਈ।
ਨਾ, ਸਵੇਰ ਪੱਕਾ ਹੋਊਗੀ ਜਿਹੜੇ ਹਿਸਾਬ ਨਾਲ ਸੁਲਝਾ ਰਹੇ ਹੋ।
ਬਾਈ, ਐਂ ਸੋਚਣਾ ਇਹਨੇ। ਜੇ ਤੈਨੂੰ ਕੋਈ ਵਧੀਆ ਤਰੀਕਾ ਆਵਾ ਤਾਂ ਦੱਸ ਦੇ।
ਕਰੋ ਜੀ। ਨਾ, ਮੈਂ ਤਾਂ ਬਸ ਤੁਹਾਨੂੰ ਦੇਖੂੰਗਾ ਇਕੱਲਾ,
ਬੈਟਰੀ ਡਾਊਨ ਹੋ ਜਾਣੀ ਫੋਨ ਕੀ।
ਮੈਂ ਬਾਅਦ ਚ ਬਣਾਉਂਗਾ। ਹੁਣ ਹੋ ਗਿਆ ਟਾਈਮ।
ਦੋ ਲੋਕ ਕਹੂੰਗੇ
ਨਾ ਬਾਈ, ਹੁਣ ਟਾਈਮ ਹੋ ਗਿਆ ਦਸ ਉਨਾਹਠ, ਯਾਨੀ ਕਿ ਗਿਆਰਾਂ ਵੱਜ ਗਏ। ਹੁਣ ਜਦੋਂ ਸੁਲਝਾਤਾ ਫਿਰ ਦੇਖਾਂਗੇ ਆਪਾਂ ਵੀ ਟਾਈਮ ਕਿੰਨਾ ਹੋ ਗਿਆ। ਠੀਕ ਆ, ਗਿਆਰਾਂ ਵੱਜ ਗਏ ਸਹੀ। ਸੁਲਝਾ ਲਓ ਹੁਣ, ਬਾਕੀ ਫਿਰ ਐਡ ਕਰਾਂਗੇ। ਸਪੀਕਰ ਕੀ ਆ ਬਹਿ ਗਿਆ, ਥੱਕ ਗਏ। ਪੰਦਰਾਂ ਮਿੰਟਾਂ 'ਚ ਗੋਲਾ ਸੁਲਝਿਆ। ਉਧਰ ਹੋਰ ਆਇਆ ਕੋਈ ਕੋਚ ਸਾਹਿਬ
ਆਇਆ ਨਵਾਂ ਅੱਜ ਤਾਰੀ।
ਲੈਣਾ ਇਹਨੇ ਤਾਂ ਲਜਾਇਆ, ਇਹਨੇ ਤਾਂ ਲਜਾਇਆ ਤੇਰੇ ਯਾਰ ਨੇ।
ਹੈ? ਆ ਬੈਠਾ ਇਹਦਾ ਥੱਕ ਗਿਆ। ਮੱਲੀ ਓਏ, ਮੱਲੀ ਹੈ ਵੀ।
ਉਹ ਮੱਲੀ ਦੂਆ,
ਬਾਉਣੇ ਗੋਲੇ ਰੱਖੀ।
ਹੈ ਮੱਲੀ ਉਹ ਹੈ ਵੀ।
ਮੱਲੀ ਦੂਆ।
ਉਹਦਾ ਆਡੀਓ ਆ ਵੀ।
ਹਾਂ, ਪੰਦਰਾਂ ਵੀਹ ਮਿੰਟ ਹੋ ਗਏ ਮੋਟੇ।
ਲੈ ਵੀਰ, ਚੱਲ। ਆੜੀ ਆ ਉਹਦਾ ਤੇਰਾ।
ਚਲੋ ਚਲੋ, ਪਾ ਦੋ ਪਾ ਦੋ।
ਖੋਲ ਵਾਲਾ ਹਾਂ।
ਚਲੋ ਇਹ ਤਾਂ ਬਸ ਬਾਲ ਨੂੰ ਕਿਆ ਪਾ ਡੇਗ ਉਧਰ।
ਪੱਕੇ ਪੱਕੇ ਆੜੀ ਆ ਵੀ।
ਓਕੇ ਆ ਤਾਂ।
ਫੇਰ ਕਾ ਤੂੰ
ਲੈ ਵੀ ਮਿੱਤਰੋ, ਆਪਣੀ ਮਸਟੈਂਗ ਵਾਸਤੇ ਵੀ ਹੋ ਗਈ ਟਰਾਲੀ ਰੈਡੀ। ਟਾਈਮ ਕਿੰਨਾ ਹੋ ਗਿਆ ਬਈ ਮਿੱਤਰਾ? ਇੱਕ ਚੌਂਤੀ ਹੋ ਗਏ। ਕਿਉਂ ਮੋਟੇ?
ਸ਼- ਸ਼- ਸ਼ਕਲਾਂ ਦਿਖਾ ਦੇ ਬੰਦੇ ਦੀਆਂ।
ਹਾਂ, ਦੇਖ ਲੈ ਨੀਂਦ ਆਉਣ ਲੱਗੀ ਪਈ ਆ। ਉਹ ਤੜਕੇ ਦਸ ਵਜੇ ਆ ਜਿਓ, ਡੇਢ ਵੱਜ ਗਿਆ।
ਹੁਣ ਸਵੇਰੇ ਉੱਠ ਗਿਆ।
ਲੈ ਫੜਾ ਚਾਬੀ ਫਿਰ।
ਤੇ ਹੁਣ ਚੱਲੇ ਆਪਾਂ ਘਰ ਨੂੰ।
ਓਕੇ ਬਾਏ, ਮੈਂ ਚੱਲਿਆ ਸੌਣਾ।
ਟਰਾਲੀ ਹੋ ਗਈ ਰੈਡੀ।
ਉਹ ਫੋਨ ਚੋਂ ਚਾਬੀ ਦੇ ਯਾਰ।
ਅਮਰਤ ਭੇਜਤਾ ਦੀ ਪਹਿਲਾਂ ਘਰੇ। ਉਹ ਠੀਕ ਆ ਹਰਮਨ, ਓਕੇ ਬਾਏ, ਮਿਲਦੇ ਆ ਸਵੇਰੇ। ਸਵੇਰੇ ਦਸ ਵਜੇ ਆ ਜਿਓ ਬਾਈ। ਅੱਜ ਦਾ ਬਲੌਗ the and, ਮਿਲਦੇ ਆ ਬਾਈ ਅਨੰਦਪੁਰ ਸਾਹਿਬ। ਬਾਏ ਬਾਏ, ਅੱਜ ਦਾ ਬਲੌਗ।